ਕੰਮ ਦੇ ਸਿਲਸਿਲੇ ਦੇ ਵਿੱਚ ਇੱਕ ਵਿਅਕਤੀ ਘਰੋਂ ਨਿਕਲਿਆ ਸੀ, ਪਰ ਕੀ ਪਤਾ ਸੀ ਕਿ ਰਾਹ ਦੇ ਵਿੱਚ ਉਸ ਨੂੰ ਮੌਤ ਉਡੀਕ ਰਹੀ ਹੈ। ਮੱਝ ਕਾਲ ਬਣ ਕੇ ਆਈ, ਮੋਟਰਸਾਈਕਲ ਦੇ ਅੱਗੇ ਆਉਣ ਦੇ ਕਾਰਨ ਨੌਜਵਾਨ ਦੀ ਮੌਤ ਹੋ ਗਈ। ਗੁੱਜਰਾਂ ਦੀਆਂ ਮੱਝਾਂ ਦਰਅਸਲ ਸੜਕ ਦੇ ਅੱਗਿਓਂ ਲੰਘ ਰਹੀ ਸੀ। ਇਸ ਦੌਰਾਨ ਉਹਨਾਂ ਦੇ ਵਿੱਚੋਂ ਇੱਕ ਮੱਝ ਨੇ ਮੋਟਰਸਾਈਕਲ ਸਵਾਰ ਮੁਕੇਸ਼ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਮੁਕੇਸ਼ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਬੇਹੱਦ ਮੰਦਭਾਗੀ ਖਬਰ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਚੁਤਾਲੀ ਸਾਲਾ ਮੁਕੇਸ਼ ਜਿਹੜਾ ਸੀ ਉਹ ਕੰਮ ਦੇ ਸਿਲਸਿਲੇ ਦੇ ਵਿੱਚ ਹੀ ਉਹ ਜਾ ਰਿਹਾ ਸੀ। ਇਸ ਦੌਰਾਨ ਰਸਤੇ ਦੇ ਵਿੱਚ ਉਸਦੇ ਨਾਲ ਇਹ ਭਾਣਾ ਵਾਪਰ ਗਿਆ। ਇਹ ਹਾਦਸਾ ਜਿਹੜਾ ਤੁਹਾਨੂੰ ਦੱਸ ਦਈਏ ਕਿ ਸਮਰਾਲਾ ਮਾਛੀਵਾੜਾ ਰੋਡ ਤੇ ਪਿੰਡ ਬਾਲਿਓ ਨਜ਼ਦੀਕ ਵਾਪਰਦਾ ਹੈ, ਜਿਸ ਦੌਰਾਨ ਉਹ ਕੰਮ ਦੇ ਸਿਲਸਿਲੇ ਦੇ ਵਿੱਚ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਮੱਝ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਰਾਹਗੀਰ ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਰੋਡ ਦੇ ਉੱਪਰ ਇਸ ਤਰ੍ਹਾਂ ਗੁੱਜਰਾਂ ਅਤੇ ਜਾਨਵਰਾਂ ਨੂੰ ਲੈ ਕੇ ਆਉਣਾ ਗਲਤ ਹੈ। ਇਹਨਾਂ ਦੇ ਕਾਰਨ ਆਏ ਦਿਨ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਅਵਾਰਾ ਜਾਨਵਰਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਾਇਆ ਜਾਵੇ ਤਾਂ ਜੋ ਕਿਸੇ ਦੀ ਜਾਨ ਨੂੰ ਇਸ ਤਰੀਕੇ ਦੇ ਨਾਲ ਖਤਰਾ ਨਾ ਹੋਵੇ। ਸੋ ਅਜਿਹਾ ਜਿਹੜਾ ਹੈ ਮਾੜਾ ਕਿਸੇ ਦੇ ਨਾਲ ਵੀ ਨਾ ਹੋਵੇ। ਜ਼ਿਮੀਂਦਾਰ ਵੀ ਦੁੱਧਧਾਰੀ ਪਸ਼ੂਆਂ ਨੂੰ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ। ਉਹਨਾਂ ਦਾ ਇਹ ਕਹਿਣਾ, ਉਹਨਾਂ ਨੇ ਕਿਹਾ ਕਿ ਇਹਨਾਂ ਗੁੱਜਰਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਰਿਵਾਰਕ ਮੈਂਬਰਾਂ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕੁਝ ਕਹਿਣਾ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਹੈਗਾ ਜਤਿੰਦਰ ਸਿੰਘ ਜੀ, ਮੇਰਾ ਪਿੰਡ ਮੁਸ਼ਕਾਬਾਦ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ? ਆ ਪਿੰਡ ਬਾਲਿਓ ਨਜ਼ਦੀਕ ਇੱਕ ਹਾਦਸਾ ਹੋਇਆ, ਕੀ ਡਿਟੇਲ ਹੈਗੀ ਹੈ ਤੁਹਾਡੀ?
ਇਹਦੇ ਲਈ ਮੈਂ ਤਾਂ ਜੀ ਇਧਰੋਂ ਆ ਹੀ ਰਿਹਾ ਸੀਗਾ ਜੀ, ਦੱਸ ਰਹੇ ਨੇ ਦੱਸਣ ਵਾਲੇ ਵੀ ਇੱਥੇ ਜੋ ਗੁੱਜਰਾਂ ਦੇ ਡੰਗਰ ਨੇ ਉਹਨਾਂ ਦੇ ਕਹਿੰਦੇ ਮੈਂਸ ਨੇ ਟੱਕਰ ਮਾਰੀ ਹੈ ਬੰਦੇ ਦੀ ਤੇ ਉਹਨਾਂ ਦੀ ਮੌਕੇ ਤੇ ਸ਼ਾਇਦ ਡੈਥ ਹੋ ਗਈ ਹੈ। ਵੀ ਇਹ ਬਹੁਤ ਮਾੜੀ ਘਟਨਾ ਹੋਈ ਆ, ਐਦਾਂ ਖੁੱਲ੍ਹੇਆਮ ਰੋਡ ਦੇ ਉੱਤੇ ਡੰਗਰ ਨਹੀਂ ਫਿਰਨੇ ਚਾਹੀਦੇ, ਕਿਉਂਕਿ ਡੰਗਰਾਂ ਦੇ ਨਾਲ ਬਹੁਤ ਹਾਦਸੇ ਹੁੰਦੇ ਨੇ। ਤੁਹਾਨੂੰ ਪਤਾ ਕਿ ਗੌਰਮੈਂਟ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਰਹੀ, ਇਹਨਾਂ ਨੂੰ ਰੋਡ ਤੇ ਨਹੀਂ ਲੈ ਕੇ ਆਉਣਾ ਚਾਹੀਦਾ। ਆਪਣੇ ਵੀ ਤਾਂ ਜ਼ਿਮੀਂਦਾਰਾਂ ਦੇ ਹੋਰ ਭਰਾਵਾਂ ਦੇ ਸਾਡੇ ਸਾਰਿਆਂ ਦੇ ਡੰਗਰ ਰੱਖੇ ਹੋਏ ਨੇ, ਆਪਾਂ ਘਰਾਂ ਦੇ ਵਿੱਚ ਇਹਨਾਂ ਨੂੰ ਪਾਲ ਰਹੇ ਹਾਂ, ਘਰਾਂ ਦੇ ਵਿੱਚ ਇਹਨਾਂ ਨੂੰ ਪੱਠੇ ਲੈ ਕੇ ਜਾਂਦੇ ਹਾਂ, ਤੇ ਇਹਨਾਂ ਨੂੰ ਖੁੱਲ੍ਹੇਆਮ ਰੋਡਾਂ ਉੱਤੇ ਕਿਹਨਾਂ ਨੇ ਇਹਨਾਂ ਨੂੰ ਆਜ਼ਾਦੀ ਦਿੱਤੀ ਹੈ ਵੀ ਇਹ ਰੋਡਾਂ ਦੇ ਉੱਤੇ ਲੈ ਕੇ ਡੰਗਰ ਇਦਾਂ ਘੁੰਮਣ? ਤੇ ਹੁਣ ਇਹ ਹਾਦਸਾ ਹੋ ਗਿਆ, ਇਹਦਾ ਜ਼ਿੰਮੇਵਾਰ ਕੌਣ ਆ? ਕੌਣ ਉਹਨਾਂ ਦਾ ਬੰਦਾ ਜੋ ਕਿ ਵਿਚਾਰੇ ਦੀ ਡੈਥ ਹੋ ਗਈ ਆ, ਉਹਦੀ ਕੌਣ ਉਹਦੇ ਘਰ ਨੂੰ ਸਾਂਭੂਗਾ, ਕੌਣ ਉਹਦੇ ਬੱਚਿਆਂ ਨੂੰ ਪਾਲੂਗਾ? ਹੁਣ ਛੋਟੇ ਛੋਟੇ ਬੱਚੇ ਨੇ, ਬਾਈ ਦੱਸ ਰਹੇ ਨੇ ਮੌਕੇ ਦੀ ਡੈਥ ਹੋ ਗਈ, ਇੰਨੀ ਭਿਆਨਕ ਟੱਕਰ ਮਾਰੀ ਹੈ ਕਹਿੰਦੇ ਮੱਝ ਨੇ ਵੀ ਜਾਣੀ ਉਹਦੀ ਬਾਈ ਦੀ ਜਿਹਦੇ ਮੌਕੇ ਤੇ ਡੈਥ ਹੋ ਗਈ।
ਛੋਟੇ ਛੋਟੇ ਬੱਚੇ
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਰਮਿੰਦਰ ਸਿੰਘ ਪਟਵਾਰੀ ਆ, ਡਿਊਟੀ ਮਾਛੀਵਾੜੇ ਆ। ਅੱਜ ਮੈਂ ਆਪਣਾ ਜਿਹੜਾ ਪੈਂਡਿੰਗ ਕੰਮ ਦਫ਼ਤਰ ਜਾ ਰਿਹਾ ਸੀ ਕਰਨ ਲਈ, ਉਹਦੇ ਰਸਤੇ ਦੇ ਵਿੱਚ ਗੁੱਜਰਾਂ ਦੀਆਂ ਮੱਝਾਂ ਨੇ ਮੋਟਰਸਾਈਕਲ ਵਾਲੇ ਨੂੰ ਟੱਕਰ ਮਾਰੀ ਤੇ ਉਹਦੇ ਗਿਰਦੀ ਸਾਰ ਔਨ ਸਪੌਟ ਡੈਥ ਹੋ ਗਈ। ਬੱਸ ਵਾਲਾ ਪਿੱਛੋਂ ਆ ਰਿਹਾ ਸੀ, ਉਹਨੇ ਰੋਕ ਲਈ ਬੱਸ। ਬੱਸ ਵਾਲੇ ਨੇ ਖੜ ਕੇ ਉਹਨੂੰ ਬੰਦੇ ਨੂੰ ਦੇਖਿਆ ਸਭ ਤੋਂ ਪਹਿਲਾਂ, ਉਹਨੇ ਫਿਰ ਮੈਨੂੰ ਰੋਕਿਆ। ਬੱਸ ਆ ਫਿਰ ਅਸੀਂ ਗੁੱਜਰਾਂ ਵਾਲੀ ਜਿਹੜੀ ਜਨਾਨੀ ਸੀ ਉਹਨੂੰ ਰੋਕ ਕੇ ਇੱਥੇ ਦੀ ਬੋਡੀ ਕੋਲ ਲਿਆਏ ਖੜਾਤਾ। ਉਹ ਫਿਰ ਪੁਲਿਸ ਵਾਲੇ ਬੁਲਾਏ, ਠੀਕ ਹੈ। ਹੁਣੇ ਉਹਦੀ ਡੈੱਡ ਬੋਡੀ ਭੇਜੀ ਆ। ਉਹ ਬੰਦੇ ਦਾ ਨਾਮ ਪਤਾ ਲੱਗਿਆ ਉਹਦੇ ਕਾਗਜ਼ਾਂ ਤੋਂ, ਮੁਕੇਸ਼ ਕੁਮਾਰ, ਲੱਖੋਵਾਲ ਕਲਾਂ ਦਾ ਬੰਦਾ ਵਾ।
ਚਾਲੀ ਕੁ ਸਾਲ ਦੀ, ਚਾਲੀ ਪੰਤਾਲੀ ਸਾਲ ਦੀ ਉਮਰ ਦਾ ਜਾਪਦਾ।
ਜਿਹੜੇ ਮੱਝਾਂ ਲਈ ਜਾਂਦੇ ਸੀ, ਤੁਸੀਂ ਉਹਨਾਂ ਨੂੰ ਮੌਕੇ ਤੇ ਫੜ ਕੇ ਪੁਲਿਸ ਦੇ ਹਵਾਲੇ ਕਰਾਇਆ?
ਹਾਂ ਹਾਂ, ਅਸੀਂ ਉਹਨੂੰ ਉਹ ਬਾਲਿਓ ਪਿੰਡ ਤੋਂ ਫੜ ਕੇ ਲੈ ਕੇ ਆਏ ਆ।
ਕਿੱਧਰ ਨੂੰ ਜਾ ਰਿਹਾ ਸੀਗਾ ਬੰਦਾ?
ਇਹ ਬੰਦਾ ਬਈ ਮਾਛੀਵਾੜੇ ਵਾਲੀ ਸਾਈਡ ਤੋਂ ਸਮਰਾਲੇ ਵੱਲ ਨੂੰ ਜਾ ਰਿਹਾ ਸੀਗਾ।
ਸਰ, ਇਹ ਬਸ ਅੱਧੇ ਘੰਟੇ ਪਹਿਲਾਂ ਇੱਕ ਪੇਸ਼ੈਂਟ ਆਇਆ, ਜਿਹੜੇ ਇੱਕ ਸੌ ਅੱਠ ਐਂਬੂਲੈਂਸ ਵਾਲੇ ਲੈ ਕੇ ਆਇਆ, ਤੇ ਅਹ, ਜਦੋਂ ਮੈਂ ਦੇਖਿਆ ਉਹ ਬਰੋਡ ਡੈਡ ਸੀਗਾ। ਉਹਦਾ ਜਦੋਂ ਡਾਕੂਮੈਂਟ ਚੈੱਕ ਕੀਤੇ, ਉਹਦਾ ਨਾਮ ਮੁਕੇਸ਼ ਕੁਮਾਰ ਹੈ ਤੇ ਬਾਕੀ ਅ, ਹਲੇ ਉਹਦੇ ਕੋਈ ਫੈਮਿਲੀ ਮੈਂਬਰ ਨਹੀਂ ਆਇਆ ਤੇ ਬਾਡੀ ਆਪਾਂ ਮੋਰਚਰੀ ਸ਼ਿਫਟ ਕਰਤੀ ਹੈ ਤੇ ਬਾਕੀ ਡਿਟੇਲ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਦੱਸ ਸਕਦੇ ਹਾਂ।
ਅਹ ਕਿੰਨੀ ਕੀ ਉਮਰ ਹੈਗੀ ਹੈ ਜੀ?
ਸਰ, ਚੌਂਤੀ ਸਾਲ ਹੈ।
ਓਕੇ, ਕਿਹੜੇ ਪਿੰਡ ਦੇ ਰਹਿਣੇ ਵਾਲੇ ਜੀ?
ਪਿੰਡ ਲੱਖੋਵਾਲ ਦਾ।
ਅਹ ਆਪਣੇ ਇੰਜਰੀ ਕਿੰਨੀ ਕੀ ਸੀਗੀ ਜੀ ਔਰ ਕਿੱਥੇ ਇੰਜਰੀ?
ਸਰ, ਬ੍ਰੇਨ ਪੂਰਾ ਬਾਹਰ ਸੀਗਾ।